ਅੱਜ ਉਸ ਧੀ ਦੀ ਕਹਾਣੀ ਦੱਸਣ ਜਾ ਰਹੇ ਹਾਂ ਜਿਸ ਧੀ ਦੇ ਨਾਲ ਪੱਚੀ ਤਰੀਕ ਨੂੰ ਸਵੇਰੇ ਅੱਠ ਵੱਜ ਕੇ ਪੰਤਾਲੀ ਮਿੰਟ ਤੇ।
ਮੈਂ ਤਾਂ ਸਿੱਧਾ ਪੀਜੀਆਈ ਆ ਕੇ ਮਿਲਿਆ ਜੀ, ਤੇ ਪੀਜੀਆਈ ਆ ਕੇ ਜਦੋਂ ਕੁੜੀ ਦੀ ਹਾਲਤ ਦੇਖੀ ਤੇ ਹਾਲਤ ਬਹੁਤ ਗੰਭੀਰ ਸੀ ਜੀ।
ਹੂੰ
ਤੇ ਛੇ ਤੋਂ ਦੋ ਡਿਊਟੀ ਸੀ ਮੇਰੀ ਮਾਰਨਿੰਗ।
ਹਾਂਜੀ।
ਤੇ ਜਦੋਂ ਮੈਨੂੰ ਫੋਨ ਆਉਂਦਾ ਵੀ ਬੇਟੀ ਦਾ ਸੱਟਾਂ ਲੱਗੀਆਂ, ਐਕਸੀਡੈਂਟ ਹੋ ਗਿਆ।
ਤੁਹਾਨੂੰ ਕਿੰਨੇ ਕੁ ਵਜੇ ਫੋਨ ਆਇਆ? ਜੇ ਗੱਲ ਕਰੀਏ ਕਿੰਨੇ ਕੁ ਵਜੇ ਪਤਾ ਲੱਗਦਾ?
ਤੇ ਮੈਨੂੰ ਦਸ ਕੁ ਵਜੇ ਫੋਨ ਆਇਆ ਜੀ।
ਦਸ ਕੁ ਵਜੇ ਪਤਾ ਲੱਗਿਆ।
ਹਾਂਜੀ, ਮੈਨੂੰ ਦਸ ਵਜੇ ਪਤਾ ਲੱਗਿਆ ਬੇਟੀ ਦਾ ਐਕਸੀਡੈਂਟ ਅੱਠ ਵੱਜ ਕੇ ਪੰਤਾਲੀ ਮਿੰਟ ਤੇ ਹੋ ਗਿਆ ਸੀ।
ਹਾਂਜੀ। ਤੁਸੀਂ ਕਿੱਥੇ ਕੰਮ ਕਰਦੇ ਹੋ ਬਾਪੂ ਜੀ?
ਮੈਂ ਥਰਮਲ ਪਲਾਂਟ 'ਚ ਕੰਮ ਕਰਦਾ ਜੀ, ਠੇ ਹਾਂਜੀ, ਠੇਕੇਦਾਰ ਤੇ ਜੋਬ ਤੇ ਆ ਜੀ।
ਥਰਮਲ ਪਲਾਂਟ 'ਚ ਕੰਮ ਕਰਦੇ ਹੋ। ਠੀਕ ਹੈ ਜੀ। ਕਿੰਨੀ ਤਨਖਾਹ ਮਿਲਦੀ ਹੈ?
ਮੈਨੂੰ ਦਸ ਹਜ਼ਾਰ ਰੁਪਏ ਮਿਲਦਾ ਜੀ।
ਦਸ ਹਜ਼ਾਰ ਰੁਪਏ ਮਿਲਦੀ ਹੈ। ਤੇ ਆਪਣੀ ਆਪਣਾ ਬੇਟਾ ਕਿੰਨਾ ਕਮਾਉਂਦਾ ਹੈ ਤੇ ਬੇਟੀ ਕਿੰਨੀ ਕਮਾਉਂਦੀ ਹੈ?
ਬੇਟੀ ਨੂੰ ਪੰਦਰਾਂ ਹਜ਼ਾਰ ਰੁਪਏ ਮਿਲਦਾ ਜੀ।
ਹਾਂਜੀ।
ਬੇਟਾ ਤਾਂ ਜੀ ਆਮ ਥੋੜ੍ਹਾ ਮੂਵੀ ਮੇਕਰ ਹੈ ਜੀ ਉਹ ਜੇ।
ਅੱਛਾ, ਮੂਵੀ ਮੇਕਰ ਹੈ ਜੀ।
ਹਾਂ ਹਾਂ ਜੀ, ਹਾਂਜੀ।
ਤੇ ਲੱਗਦਾ ਵੀ ਕੁੜੀ ਘਰ ਤਾਂ ਕੰਮ ਤੇ ਲੱਗੀ ਸੀ ਵੀ ਘਰ ਦਾ ਖਰਚਾ ਔ- ਔਖਾ ਚੱਲਦਾ ਹੋਣਾ।
ਘਰ ਦੇ ਹਾਲਾਤ ਮਾੜੇ ਹੋਣ ਕਰਕੇ ਜੀ ਕੁੜੀ ਨੂੰ ਬਾਹਰ ਕੱਢਿਆ ਜਾਂਦਾ ਨਹੀਂ, ਇੱਦਾਂ ਕੌਣ ਕੱਢਦਾ ਜੀ ਆਪਣੇ ਧੀਆਂ ਨੂੰ, ਕੌਣ ਬਾਹਰ ਕੱਢਦਾ ਜੀ?
ਹੂੰ ਕੌਣ ਕੱਢਦਾ ਅੱਜ ਕੱਲ੍ਹ? ਹੂੰ
ਜੇ ਘਰ ਦੇ ਹਾਲਾਤ ਮਾੜੇ ਸੀ ਤਾਂ ਧੀਆਂ ਬਾਹਰ ਨਿਕਲਦੀਆਂ ਜੀ, ਨਹੀਂ ਕਿਹਦਾ ਜੀਅ ਕਰਦਾ ਧੀਆਂ ਨੂੰ ਬਾਹਰ ਕੱਢਣ ਦਾ ਜੀ?
ਹਾਂਜੀ। ਨਹੀਂ ਕਿਹਦਾ ਜੀ ਕਰਦਾ। ਹੂੰ
ਅਤੇ
ਕਿਵੇਂ ਹਾਲਾਤ ਨੇ ਬੱਚੀ ਦੇ, ਜੇ ਬੱਚੀ ਦੀ ਗੱਲ ਕਰੀਏ?
ਬੱਚੀ ਦੇ ਹਾਲਾਤ ਬਹੁਤ ਮਾੜੇ ਆ ਜੀ, ਆਕਸੀਜਨ ਲੱਗੀ ਹੋਈ, ਤੁਸੀਂ ਦੇਖ ਹੀ ਲਿੱਤਾ ਜੀ, ਤੁਸੀਂ ਆਪ ਵੀ ਦੇਖਿਆ ਜੀ।
ਹਾਂਜੀ। ਹੂੰ
ਸਾਹ ਬੜਾ ਔਖਾ ਆਉਂਦਾ ਜੀ ਅੰਦਰੋਂ।
ਹੂੰ ਕਿਉਂਕਿ ਜੇ ਗੱਲ ਕਰੀਏ ਸੱਜੀ ਬਾਂਹ ਇੱਕ ਮੇਨ ਮੇਨ ਆਪਣੀ ਬਾਂਹ ਹੁੰਦਾ, ਸਰੀਰ ਦਾ ਅੰਗ ਹੁੰਦਾ, ਉਹ ਕਿਸ ਤਰ੍ਹਾਂ ਕੱਟੀ ਹੋਈ ਸੀ, ਦੇਖ ਮਤਲਬ ਕਿ ਦੇਖਿਆ ਨਹੀਂ ਜਾ ਰਿਹਾ ਸੀ, ਅੱਖਾਂ ਵਿੱਚੋਂ ਹੰਝੂ ਤੱਕ ਆ ਰਹੇ ਸੀਗੇ।
ਮੇਨ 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 ਬਾਂਹ ਤੀ ਜੀ। ਹਾਂਜੀ ਹਾਂਜੀ, ਸਹੀ ਗੱਲ, ਸਹੀ ਗੱਲ ਹੈ ਜੀ।
ਹੂੰ
ਦੇਖੋ ਜੀ, ਉਹ ਤਾਂ ਜਿਉਂਦੀ ਜਿਉਂਦੀ ਜਾਗਦੀ ਲਾਸ਼ ਬਣ ਗਈ ਜੀ, ਹੁਣ ਉਹ ਤਾਂ ਕੰਮ ਕਰ ਨਹੀਂ ਸਕਦੀ, ਨਕਾਰਾ ਹੋ ਗਈ ਵੀ ਹੈ ਜੀ।
ਹੂੰ ਕਰੀਏ ਕਿੱਦਾਂ ਧੀਆਂ ਆਪਣੇ ਦੇਖੋ ਘਰ-ਬਾਰ ਛੱਡ ਕੇ ਬਾਹਰ ਜਾ ਕੇ ਕੰਮ ਕਰਦੀਆਂ ਨੇ, ਕਿਉਂਕਿ ਗਰੀਬ ਪਰਿਵਾਰਾਂ ਦੇ ਵਿੱਚੋਂ ਨੇ, ਗਰੀਬ ਘਰਾਂ ਦੇ ਵਿੱਚੋਂ ਨੇ। ਕਿਤੇ ਨਾ ਕਿਤੇ ਜੇ ਘਰ ਦਾ ਖਰਚਾ ਚਲਾਉਣਾ ਹੋਵੇ ਤਾਂ ਇੱਕ ਨਾ ਇਹਨਾਂ ਦਾ ਬੇਟਾ ਵੀ ਹੈ, ਇੱਕ ਧੀ ਵੀ ਹੈ, ਤਾਂ ਰਲ ਮਿਲ ਕੇ ਜਿਹੜਾ ਸਾਰਾ ਪਰਿਵਾਰ ਹੈ ਖਰਚਾ ਚਲਾਉਂਦਾ। ਪਰ ਅੱਜ ਪੀਜੀਆਈ ਵਿੱਚ ਬੈਠਣ ਨੂੰ ਮਜਬੂਰ ਨੇ। ਸਿਟਿੰਗ ਦੇ ਵਿੱਚ ਉਸ ਕੁੜੀ ਦੇ ਉੱਪਰ ਜਿਹੜਾ ਬੈਰੀਕੇਡ ਗਿਰ ਗਿਰਿਆ ਸੀਗਾ ਤੇ ਬਾਪੂ ਜੀ ਉਹਨਾਂ ਦੇ ਫਾਦਰ ਸਾਹਿਬ ਨੇ ਦੱਸਦੇ ਨੇ ਵੀ ਕੁੜੀ ਦੀ ਜਿਹੜੀ ਬਾਂਹ ਹੈ ਉਹ ਕੱਟ ਦਿੱਤੀ ਗਈ ਹੈ ਕੂਹਣੀ ਤੋਂ ਥੱਲੇ। ਇਹੋ ਜਿਹੇ ਡਿੱਪਰ ਜਿਹੜੇ ਜਿਹੜੇ ਚਲਾਉਂਦੇ ਨੇ, ਬਲਕਿ ਦੇਖਦੇ ਨਹੀਂ ਹੈਗੇ ਅੱਗੇ ਪਿੱਛੇ, ਜੋ ਕਿ ਜ਼ਬਰਦਸਤੀ ਟੋਲ ਕਰੋ ਕ੍ਰੋਸ ਕਰਨ ਦੀ ਕੋਸ਼ਿਸ਼ ਕਰ ਰਹੇ ਸੀਗਾ, ਭਜਾ ਰਹੇ ਸੀਗਾ, ਤੇ ਜਿਹੜਾ ਡਿੱਪਰ ਆ ਉਹ ਵੀ ਜ਼ਬਤ ਕਰ ਲਿਆ। ਪੂਰੀ ਗੱਲਬਾਤ ਕਰਾਂਗੇ। ਇਹ ਵੀਰ ਭੈਣ ਵੀਡੀਓ ਦੇਖ ਰਹੇ ਨੇ, ਪਹਿਲਾਂ ਤਾਂ ਵੀਡੀਓ ਸ਼ੇਅਰ ਕਰਿਓ। ਰੋਪੜ ਦੀ ਇਹ ਘਟਨਾ ਸੀਗੀ, ਘਨੌਲੀ ਦੀ ਕੁੜੀ ਹੈ ਕਮਲਪ੍ਰੀਤ ਕੌਰ, ਸਭ ਨੂੰ ਪਤਾ ਹੈ। ਜੇ ਕਿਸੇ ਨੇ ਸੇਵਾ ਕਰਨੀ ਹੋਵੇ, ਮਦਦ ਕਰਨੀ ਹੋਵੇ, ਪਰਿਵਾਰ ਪੀਜੀਆਈ ਵੀ ਇੱਕ ਪੀਜੀਆਈ ਦੇ ਵਿੱਚ ਬਾਈ ਨੰਬਰ ਵਾਰਡ ਐਮਰਜੈਂਸੀ ਦੇ ਵਿੱਚ ਦਾਖਲ ਹੈ ਜੀ ਕੁੜੀ। ਕੋਈ ਆਣ ਕੇ ਇੱਥੇ ਮਿਲ ਵੀ ਸਕਦੇ ਨੇ ਤੇ ਜਿਹੜੇ ਵੀ ਨੀਚੇ ਫੋਨ ਨੰਬਰ ਤੇ ਜਿਹੜੇ ਅਕਾਊਂਟ ਨੰਬਰ ਨੇ ਉਹ ਨੀਚੇ ਮੈਂਸ਼ਨ ਕਰ ਦਿੱਤੇ ਜਾਣਗੇ, ਤੇ ਕਿਸੇ ਨੇ ਸੰਪਰਕ ਕਰਨਾ ਹੋਵੇ ਇੱਥੇ ਆਣ ਕੇ ਮਿਲ ਸਕਦੇ ਨੇ ਪਰਿਵਾਰ ਨਾਲ।
ਜੀ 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 ਮਿਲ ਸਕਦੇ, ਹਾਂਜੀ।
ਹੂੰ ਇੱਕ ਡਿੱਪਰ ਲੰਘਦਾ ਤਾਂ ਨਾਲ ਦੀ ਨਾਲ ਇੱਕ ਦੂਜਾ ਡਿੱਪਰ ਲੰਘਦਾ, ਤਾਂ ਉਸ ਤੋਂ ਬਾਅਦ ਸੀਸੀਟੀਵੀ ਵਿੱਚ ਸਾਫ਼ ਨਜ਼ਰ ਆਉਂਦਾ ਕਿ ਜਿਹੜੀ ਕੁੜੀ ਹੈ, ਜਿਹੜੀ ਧੀ ਹੈ, ਉਹ ਥੱਲੇ ਡਿੱਗ ਜਾਂਦੀ ਹੈ। ਥੱਲੇ ਡਿੱਗਣ ਤੋਂ ਬਾਅਦ ਜਿਹੜਾ ਬੈਰੀਕੇਡ ਹੈ ਉਹਦੀ ਜਿਹੜੀ ਚੈਸਟ ਦੇ ਉੱਪਰ ਗਿਰ ਜਾਂਦਾ ਤਾਂ ਬਾਂਹ ਦੇ ਉੱਪਰ ਗਿਰ ਜਾਂਦਾ, ਤਾਂ ਉਸ ਦੇ ਨਾਲ ਜਿਹੜੀ ਬਾਂਹ ਕੱਟੀ ਜਾਂਦੀ ਹੈ ਤੇ ਜਿਹੜੀ ਚੈਸਟ ਹੈ ਉਹ ਵੀ ਦਬ ਜਾਂਦੀ। ਜਿਹੜੇ ਅੱਜ ਉਸ ਧੀ ਦੀ ਕਹਾਣੀ ਦੱਸਣ ਜਾ ਰਹੇ ਹਾਂ ਜਿਸ ਧੀ ਦੇ ਨਾਲ ਪੱਚੀ ਤਰੀਕ ਨੂੰ ਸਵੇਰੇ ਅੱਠ ਵੱਜ ਕੇ ਪੰਤਾਲੀ ਮਿੰਟ ਤੇ ਕਹਿੰਦੇ ਜੀ ਰੋਪੜ ਟੋਲ ਪਲਾਜ਼ੇ ਤੇ ਪਿਛਲੇ ਦੋ ਤਿੰਨ ਸਾਲਾਂ ਤੋਂ ਜਿਹੜੀ ਕੰਮ ਕਰਦੀ ਸੀਗੀ, ਅਚਾਨਕ ਜਦੋਂ ਆਪਣੀ ਡਿਊਟੀ ਨਿਭਾ ਰਹੀ ਸੀ ਤਾਂ ਉਸ ਸਮੇਂ ਇੱਕ ਡਿੱਪਰ ਲੰਘਦਾ ਤਾਂ ਨਾਲ ਦੀ ਨਾਲ ਇੱਕ ਦੂਜਾ ਡਿੱਪਰ ਲੰਘਦਾ, ਤਾਂ ਉਸ ਤੋਂ ਬਾਅਦ ਸੀਸੀਟੀਵੀ ਵਿੱਚ ਸਾਫ਼ ਨਜ਼ਰ ਆਉਂਦਾ ਕਿ ਜਿਹੜੀ ਕੁੜੀ ਹੈ, ਜਿਹੜੀ ਧੀ ਹੈ, ਉਹ ਥੱਲੇ ਡਿੱਗ ਜਾਂਦੀ ਹੈ। ਥੱਲੇ ਡਿੱਗਣ ਤੋਂ ਬਾਅਦ ਜਿਹੜਾ ਬੈਰੀਕੇਡ ਹੈ ਉਹਦੀ ਜਿਹੜੀ ਚੈਸਟ ਦੇ ਉੱਪਰ ਗਿਰ ਜਾਂਦਾ ਤਾਂ ਬਾਂਹ ਦੇ ਉੱਪਰ ਗਿਰ ਜਾਂਦਾ, ਤਾਂ ਉਸ ਦੇ ਨਾਲ ਜਿਹੜੀ ਬਾਂਹ ਕੱਟੀ ਜਾਂਦੀ ਹੈ ਤੇ ਜਿਹੜੀ ਚੈਸਟ ਹੈ ਉਹ ਵੀ ਦਬ ਜਾਂਦੀ, ਜਿਹੜੇ ਅੰਦਰਲੀ ਮਾਸਪੇਸ਼ੀਆਂ ਉਹ ਵੀ ਦਬ ਜਾਂਦੀਆਂ ਨੇ। ਤਾਂ ਉਸ ਤੋਂ ਬਾਅਦ ਜਿਹੜਾ ਕੁੜੀ ਨੂੰ ਸਰਕਾਰੀ ਹਸਪਤਾਲ ਰੋਪੜ ਵਿਖੇ ਲੈ ਕੇ ਜਾਇਆ ਜਾਂਦਾ, ਤਾਂ ਜਿਹੜੀ ਮੁੱਢਲੀ ਸਹਾਇਤਾ ਦਿੱਤੀ ਜਾਂਦੀ, ਤਾਂ ਉਸ ਤੋਂ ਬਾਅਦ ਕੁੜੀ ਨੂੰ ਪੀਜੀਆਈ ਵਿਖੇ ਰੈਫਰ ਕੀਤਾ ਜਾਂਦਾ। ਤੇ ਸਾਡੇ ਨਾਲ ਪਰਿਵਾਰ ਮੌਜੂਦ ਆ। ਮੈਂ ਦੱਸਣਾ ਚਾਹੂੰਗਾ ਪਹਿਲੇ ਸਟਾਰਟਿੰਗ ਦੇ ਵਿੱਚ ਉਸ ਕੁੜੀ ਦੇ ਉੱਪਰ ਜਿਹੜਾ ਬੈਰੀਕੇਡ ਗਿਰ ਗਿਰਿਆ ਸੀਗਾ ਤੇ ਬਾਪੂ ਜੀ ਉਹਨਾਂ ਦੇ ਫਾਦਰ ਸਾਹਿਬ ਨੇ ਦੱਸਦੇ ਨੇ ਵੀ ਕੁੜੀ ਦੀ ਜਿਹੜੀ ਬਾਂਹ ਹੈ ਉਹ ਕੱਟ ਦਿੱਤੀ ਗਈ ਹੈ, ਕੂਹਣੀ ਤੋਂ ਥੱਲੇ ਜਿਹੜੀ ਬਾਂਹ ਕੱਟ ਦਿੱਤੀ ਗਈ ਹੈ। ਅਨਮੈਰਿਡ ਕੁੜੀ ਹੈ, ਛੋਟੀ ਜੀ ਕੁੜੀ ਹੈ। ਜੇ ਗੱਲ ਕਰੀਏ ਕਿੱਦਾਂ ਧੀਆਂ ਆਪਣੇ ਦੇਖੋ ਘਰ-ਬਾਰ ਛੱਡ ਕੇ ਬਾਹਰ ਜਾ ਕੇ ਕੰਮ ਕਰਦੀਆਂ ਨੇ, ਕਿਉਂਕਿ ਗਰੀਬ ਪਰਿਵਾਰਾਂ ਦੇ ਵਿੱਚੋਂ ਨੇ, ਗਰੀਬ ਘਰਾਂ ਦੇ ਵਿੱਚੋਂ ਨੇ, ਕਿਤੇ ਨਾ ਕਿਤੇ ਜੇ ਘਰ ਦਾ ਖਰਚਾ ਚਲਾਉਣਾ ਹੋਵੇ ਤਾਂ ਇੱਕ ਨਾ ਇਹਨਾਂ ਦਾ ਬੇਟਾ ਵੀ ਹੈ, ਇੱਕ ਧੀ ਵੀ ਹੈ, ਤਾਂ ਰਲ ਮਿਲ ਕੇ ਜਿਹੜਾ ਸਾਰਾ ਪਰਿਵਾਰ ਹੈ ਖਰਚਾ ਚਲਾਉਂਦਾ। ਪਰ ਅੱਜ ਪੀਜੀਆਈ ਵਿੱਚ ਬੈਠਣ ਨੂੰ ਮਜਬੂਰ ਨੇ ਉਸ ਧੀ ਕਰਕੇ। ਕਿਤੇ ਨਾ ਕਿਤੇ ਇਹੋ ਜਿਹੇ ਹਾਲਾਤ ਬਣੇ ਹੋਏ ਨੇ, ਜਿਹੜੇ ਇਹੋ ਜਿਹੇ ਡਿੱਪਰ ਜਿਹੜੇ ਜਿਹੜੇ ਚਲਾਉਂਦੇ ਨੇ, ਬਲਕਿ ਦੇਖਦੇ ਨਹੀਂ ਹੈਗੇ ਅੱਗੇ ਪਿੱਛੇ, ਜੋ ਕਿ ਜ਼ਬਰਦਸਤੀ ਟੋਲ ਕਰੋ ਕ੍ਰੋਸ ਕਰਨ ਦੀ ਕੋਸ਼ਿਸ਼ ਕਰ ਰਹੇ ਸੀਗਾ, ਭਜਾ ਰਹੇ ਸੀਗਾ, ਤੇ ਜਿਹੜਾ ਡਿੱਪਰ ਆ ਉਹ ਵੀ ਜ਼ਬਤ ਕਰ ਲਿਆ। ਪੂਰੀ ਗੱਲਬਾਤ ਕਰਾਂਗੇ ਵੀ ਪੱਚੀ ਤਰੀਕ ਨੂੰ ਜਿੱਦਾਂ ਮੈਂ ਦੱਸਿਆ ਅੱਠ ਵੱਜ ਕੇ ਪੰਤਾਲੀ ਮਿੰਟ ਤੇ ਜਿਹੜੀ ਇਹ ਘਟਨਾ ਵਾਪਰੀ ਹੈ। ਬਾਪੂ ਜੀ ਹੁਣ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਪੂ ਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਫਤਿਹ ਸਿੰਘ ਹੈ ਜੀ।
ਇੱਕ ਵਾਰ ਪੂਰੀ ਗੱਲਬਾਤ ਦੱਸੋਗੇ ਵੀ ਕੀ ਹੋਇਆ ਸੀ ਪੱਚੀ ਤਰੀਕ ਨੂੰ, ਕਿਵੇਂ ਤੁਹਾਨੂੰ ਫੋਨ ਆਉਂਦਾ?
ਮੈਂ ਪੱਚੀ ਤਰੀਕ ਨੂੰ ਡਿਊਟੀ ਤੇ ਤਾਇਨਾਤ ਸੀ ਆਪਣੀ ਤੇ।
ਹਾਂਜੀ।
ਥਰਮਲ ਪਲਾਂਟ ਦੇ ਵਿੱਚ ਮੈਂ ਕੰਮ ਕਰਦਾ।
ਹਾਂਜੀ।
ਤੇ ਛੇ ਤੋਂ ਦੋ ਡਿਊਟੀ ਸੀ ਮੇਰੀ ਮਾਰਨਿੰਗ।
ਹਾਂਜੀ।
ਤੇ ਜਦੋਂ ਮੈਨੂੰ ਫੋਨ ਆਉਂਦਾ ਵੀ ਬੇਟੀ ਦਾ ਸੱਟਾਂ ਲੱਗੀਆਂ, ਐਕਸੀਡੈਂਟ ਹੋ ਗਿਆ।
ਤੁਹਾਨੂੰ ਕਿੰਨੇ ਕੁ ਵਜੇ ਫੋਨ ਆਇਆ? ਜੇ ਗੱਲ ਕਰੀਏ ਕਿੰਨੇ ਕੁ ਵਜੇ ਪਤਾ ਲੱਗਦਾ?
ਤੇ ਮੈਨੂੰ ਦਸ ਕੁ ਵਜੇ ਫੋਨ ਆਇਆ ਜੀ।
ਦਸ ਕੁ ਵਜੇ ਪਤਾ ਲੱਗਿਆ?
ਹਾਂਜੀ, ਮੈਨੂੰ ਦਸ ਵਜੇ ਪਤਾ ਲੱਗਿਆ।
ਹਾਂਜੀ।
ਬੇਟੀ ਦਾ ਐਕਸੀਡੈਂਟ ਅੱਠ ਵੱਜ ਕੇ ਪੰਤਾਲੀ ਮਿੰਟ ਤੇ ਹੋ ਗਿਆ ਸੀ।
ਹਾਂਜੀ।
ਤੇ ਉਸ ਤੋਂ ਬਾਅਦ ਜਦੋਂ ਮੈਂ ਪਤਾ ਲੱਗਿਆ, ਮੈਂ ਉੱਥੋਂ ਆਪਣੇ ਘਰ ਆਇਆ, ਘਰ ਤੋਂ ਫਿਰ ਆਪਣੇ ਕੱਪੜੇ ਪਾ ਕੇ ਇੱਥੇ ਪੀਜੀਆਈ ਆਇਆ ਜੀ।
ਹਾਂਜੀ। ਤੇ ਉਸ ਤੋਂ ਬਾਅਦ ਕਿਵੇਂ ਮਨ ਦੇ ਵਿੱਚ ਕਿੱਦਾਂ ਆਇਆ ਵੀ ਕਈ ਵਾਰ ਆਉਂਦਾ ਵੀ ਚਲੋ ਛੋਟੀ ਮੋਟੀ ਸੱਟ ਲੱਗੀ ਹੋਊਗੀ, ਉਸ ਤੋਂ ਬਾਅਦ ਧੀ ਨੂੰ ਕਿੱਥੇ ਮਿਲਦੇ ਹੋ, ਰੋਪੜ ਵਿਖੇ ਮਿਲਦੇ ਹੋ ਜਾਂ ਸਿੱਧੇ ਪੀਜੀਆਈ ਮਿਲਦੇ ਹੋ ਆਣ ਕੇ?
ਮੈਂ ਤਾਂ ਸਿੱਧਾ ਪੀਜੀਆਈ ਆ ਕੇ ਮਿਲਿਆ ਜੀ। ਤੇ ਪੀਜੀਆਈ ਆ ਕੇ ਜਦੋਂ ਕੁੜੀ ਦੀ ਹਾਲਤ ਦੇਖੀ ਤੇ ਹਾਲਤ ਬਹੁਤ ਗੰਭੀਰ ਸੀ ਜੀ।
ਹੂੰ।
ਸ- ਸਮਝ ਸਕਦੇ ਆ ਦਰਦ, ਤੁਸੀਂ ਇੱਕ ਪਿਤਾ ਹੋ, ਕਿਵੇਂ ਅ, ਮਤਲਬ ਕਿ ਬੱਚਿਆਂ ਨੂੰ ਪਾਲਿਆ ਜਾਂਦਾ ਹੈ, ਨਾ ਵੱਡਾ ਕੀਤਾ ਜਾਂਦਾ ਹੈ। ਕਿਵੇਂ ਦੇਖਦੇ ਹੋ ਵੀ ਹੁਣ ਟੋਲ ਪਲਾਜ਼ਾ ਵਾਲੇ ਸਾਥ ਦੇ ਰਹੇ ਨੇ ਜੀ ਆਪਣਾ?
ਹਾਂਜੀ ਹਾਂਜੀ, ਟੋਲ ਪਲਾਜ਼ੇ ਵਾਲੇ ਸਾਥ ਦੇ ਰਹੇ ਆ ਜੀ, ਇਹਦੇ ਕੋਈ ਚੱਕਰ ਨਹੀਂ। ਹਾਂਜੀ।
ਕਿਵੇਂ ਹਾਲਾਤ ਨੇ ਬੱਚੀ ਦੇ, ਜੇ ਬੱਚੀ ਦੀ ਗੱਲ ਕਰੀਏ?
ਬੱਚੀ ਦੇ ਹਾਲਾਤ ਬਹੁਤ ਮਾੜੇ ਆ ਜੀ, ਆਕਸੀਜਨ ਲੱਗੀ ਹੋਈ, ਤੁਸੀਂ ਦੇਖ ਹੀ ਲਿੱਤਾ ਜੀ, ਤੁਸੀਂ ਆਪ ਵੀ ਦੇਖਿਆ ਜੀ।
ਹੂੰ
ਸਾਹ ਬੜਾ ਔਖਾ ਆਉਂਦਾ ਜੀ ਅੰਦਰੋਂ।
ਹੂੰ ਪਹਿਲੇ ਅ, ਪੱਚੀ ਤਰੀਕ ਦੀ ਦਾਖਲ ਹੈ ਜੀ। ਪਹਿਲੇ ਤਾਂ ਕਹਿੰਦੇ ਇੱਕ ਦੋ ਦਿਨ ਹੋਸ਼ ਵੀ ਨਹੀਂ ਆਈ ਕੁੜੀ ਨੂੰ।
ਦੋ ਦਿਨ ਤਾਂ ਅਹ, ਬਿਨਾਂ ਹੋਸ਼ ਨਹੀਂ ਤੇ ਆਈ ਜਮੇ ਜੀ।
ਹਾਂਜੀ।
ਹਾਂਜੀ, ਇਹ ਤਾਂ ਕੱਲ ਤੋਂ ਪਰਸੋਂ ਤੋਂ ਲੱਗੇ ਥੋੜਾ ਜਿਹਾ ਬੋਲਣ।
ਕੱਲ ਤੇ ਲੱਗੀ ਹੈ। ਹੁਣ ਥੋੜੀ ਬਹੁਤ ਗੱਲਬਾਤ ਕਰਦੀ ਹੈ ਜੀ?
ਹਾਂਜੀ ਹਾਂਜੀ ਹਾਂਜੀ।
ਇਹ ਬਿਆਨ ਦਰਜ ਹੋ ਚੁੱਕੇ ਨੇ ਜੇ ਗੱਲ ਕਰੀਏ?
ਨਹੀਂ, ਉਹ ਇਹ ਉਹ ਜਿੱਦਣ ਪੁਲਿਸ ਵਾਲੇ ਬਿਆਨ ਲੈਣ ਆਇਆ ਸੀ ਉਦਣ ਅਨਫਿਟ ਤੇ ਜੀ ਇਹ, ਬਿਆਨ ਦੇ ਨਹੀਂ ਸੀ ਸਕਦੀ, ਬਿਆਨ ਦੇਣ ਦੇ।
ਤੇ ਜਿਹੜਾ ਡ- ਡਿੱਪਰ ਵਾਲੇ ਜਿਹੜੇ ਨਾਲ ਗੱਲਬਾਤ ਹੋਈ ਹੈ, ਟੱਕਰ ਹੋਈ ਹੈ ਬੈਰੀਗੇਟ ਨਾਲ, ਉਹ ਫੜ ਲਏ ਸੀਗੇ ਜੀ?
ਟਿੱਪਰ ਵਾਲਾ ਟਿੱਪਰ ਭਜਾ ਕੇ ਲੰਘ ਗਿਆ ਤੇ ਜੀ ਡਰਾਈਵਰ ਭਜਾ ਕੇ ਲੰਘ ਗਿਆ। ਉਸ ਉਹ ਤੋਂ ਬਾਅਦ ਵਿੱਚ ਟੋਲ ਵਾਲਾ ਪਲਾਜ਼ੇ ਵਾਲਾ ਨੇ ਉਹਦੇ ਪਿੱਛੇ ਤੋਂ, ਉਹਦਾ ਨੰਬਰ ਕੋਈ ਨਹੀਂ ਸੀ ਹੈਗਾ ਜੀ।
ਹਾਂਜੀ।
ਉਹ ਤੋਂ ਪਿੱਛੇ ਤੋਂ ਜੋ ਵੀ ਉਹਦਾ ਸਟicker ਲੱਗੇ, ਉਹਨਾਂ ਦੀ ਦੇਖ ਰੇਖ ਨਾਲ ਹੀ ਉਹ ਤੋਂ ਫੜ ਕੇ ਲਿਆਂਦਾ ਜੀ।
ਡਿੱਪਰ ਵਾਲਾ ਫੜ ਲਏ ਸੀਗੇ?
ਹਾਂਜੀ ਹਾਂਜੀ।
ਤੇ ਤੁਸੀਂ ਕਿੱਥੇ ਕੰਮ ਕਰਦੇ ਹੋ ਬਾਪੂ ਜੀ?
ਮੈਂ ਥਰਮਲ ਪਲਾਂਟ 'ਚ ਕੰਮ ਕਰਦਾ ਜੀ, ਠੇ- ਹਾਂਜੀ, ਠੇਕੇਦਾਰ ਤੇ ਜੌਬ ਤੇ ਹੈ ਜੀ।
ਠੀਕ ਹੈ ਜੀ। ਕਿੰਨੀ ਤਨਖਾਹ ਮਿਲਦੀ ਹੈ?
ਮੈਨੂੰ ਦਸ ਹਜ਼ਾਰ ਰੁਪਏ ਮਿਲਦਾ ਜੀ।
ਦਸ ਹਜ਼ਾਰ ਰੁਪਏ ਮਿਲਦੀ ਹੈ। ਤੇ ਆਪਣੀ ਆਪਣਾ ਬੇਟਾ ਕਿੰਨਾ ਕਮਾਉਂਦਾ ਹੈ ਤੇ ਬੇਟੀ ਕਿੰਨੀ ਕਮਾਉਂਦੀ ਹੈ?
ਬੇਟੀ ਨੂੰ ਪੰਦਰਾਂ ਹਜ਼ਾਰ ਰੁਪਏ ਮਿਲਦਾ ਜੀ।
ਹਾਂਜੀ।
ਬੇਟਾ ਤਾਂ ਜੀ ਆਮ ਥੋੜ੍ਹਾ ਮੂਵੀ ਮੇਕਰ ਹੈ ਜੀ ਉਹ ਜੇ। ਹਾਂ ਹਾਂਜੀ ਹਾਂਜੀ।
ਤੇ ਲੱਗਦਾ ਵੀ ਕੁੜੀ ਘਰ ਤਾਂ ਕੰਮ ਤੇ ਲੱਗੀ ਸੀ ਵੀ ਘਰ ਦਾ ਖਰਚਾ ਔ- ਔਖਾ ਚੱਲਦਾ ਹੁਣ?
ਘਰ ਦੇ ਹਾਲਾਤ ਮਾੜੇ ਹੋਣ ਕਰਕੇ ਜੀ ਕੁੜੀ ਨੂੰ ਬਾਹਰ ਕੱਢਿਆ ਜਾਂਦਾ। ਨਹੀਂ ਐਦਾਂ ਕੌਣ ਕੱਢਦਾ ਜੀ ਆਪਣੇ ਧੀਆਂ ਨੂੰ, ਕੌਣ ਬਾਹਰ ਕੱਢਦਾ ਜੀ?
ਹੂੰ।
ਜੇ ਘਰ ਦੇ ਹਾਲਾਤ ਮਾੜੇ ਸੀ ਤਾਂ ਧੀਆਂ ਬਾਹਰ ਨਿਕਲਦੀਆਂ ਜੀ।
ਹਾਂਜੀ।
ਨਹੀਂ ਕਿਹਦਾ ਜੀ ਕਰਦਾ ਧੀਆਂ ਨੂੰ ਬਾਹਰ ਕੱਢਣ ਦਾ?
ਹੂੰ। ਦੇਖ ਸਕਦੇ ਹੋ ਦਰਦ ਭਰੇ ਹਾਲਾਤ ਨੇ, ਪੀਜੀਆਈ ਦੇ ਵਿੱਚ ਪਰਿਵਾਰ ਪੂਰਾ ਬੈਠਾ ਹੈ। ਅ, ਕੁੜੀ ਦੀ ਮਾਂ ਵੀ ਇੱਥੇ ਹੈ ਜੀ, ਭਰਾ ਵੀ ਇੱਥੇ ਮੌਜੂਦ ਹੈ?
ਭਰਾ ਇਹ ਦੂਸਰਾ ਸ- ਦੂਆ ਭਰਾ ਹੈ ਜੀ, ਮੂੰਹ ਬੋਲੇ ਬਣਾਇਆ ਬਾਈ ਭਰਾ ਉਹਨੇ ਕੁੜੀ ਨੇ। ਭਰਾ ਤਾਂ ਦੂਆ ਘਰੇ ਬੈਠਾ ਜੀ, ਉਹਦਾ ਸਕਾ ਭਰਾ ਤਾਂ ਘਰੇ ਹੈ ਜੀ।
ਠੀਕ ਹੈ। ਉਹ ਛੋਟਾ ਕਿ ਕੋ ਬੇਟੇ ਨਾਲ?
ਵੱਡਾ ਵੱਡਾ ਜੀ, ਉਹ ਮੂਵੀ ਮੇਕਰ ਹੈ ਜੀ ਉਹ।
ਠੀਕ ਹੈ ਜੀ।
ਹਾਂਜੀ, ਘਰ ਦੇ ਹਾਲਾਤ ਮਾੜੇ ਹੋਣੇ ਕਰਕੇ ਉਹ ਘਰੇ ਛੱਡਿਆ ਬਾਈ।
ਹੂੰ।
ਹਾਂਜੀ, ਕਈ ਵਾਰ ਚੋਰੀਆਂ ਦਾ ਬਹੁਤ ਚੱਲਦਾ ਨਹੀਂ ਅੱਜ ਕੱਲ੍ਹ ਸਿਲਸਿਲਾ, ਇੱਕ ਬੰਦਾ ਤਾਂ ਘਰੇ ਜ਼ਰੂਰੀ ਹੈ ਜੀ।
ਹੂੰ।
ਹਾਂਜੀ।
ਜਦੋਂ ਅਸੀਂ ਸਵੇਰੇ ਤੁਹਾਨੂੰ ਫੋਨ ਕੀਤਾ, ਤੁਸੀਂ ਕਹਿੰਦੇ ਵੀ ਅਸੀਂ ਘਰੇ ਜਾ ਰਹੇ ਸੀਗੇ, ਹਾਂਜੀ, ਸਮਾਨ ਲੈਣ ਵੀ।
ਹਾਂਜੀ ਹਾਂਜੀ, ਮੈਂ ਸਮਾਨ ਉੱਥੇ ਕਰਿਆਨੇ ਦੀ ਦੁਕਾਨ ਤੋਂ ਸਮਾਨ ਲੈਣ ਗਿਆ ਸੀ।
ਹੂੰ।
ਹੈ ਘਰੇ ਸੀ ਜੀ ਮੈਂ।
ਠੀਕ।
ਮੈਂ ਰਾਤ ਨੂੰ ਚ- ਰਾਤ ਨੂੰ ਗਿਆਰਾਂ ਵਜੇ ਉਰੇ ਤੋਂ ਚੱਲਦਾ ਜੀ।
ਹਾਂਜੀ।
ਬਾਰਾਂ ਸਾਢੇ ਬਾਰਾਂ ਘਰਾਂ ਪਹੁੰਚਦਾ ਜੀ।
ਠੀਕ ਹੈ ਜੀ।
ਉੱਥੋਂ ਤੋਂ ਸਵੇਰੇ ਫੇਰ ਰੋਟੀ ਪਾਣੀ ਲੈ ਕੇ ਫੇਰ ਮੈਂ ਆਉਂਦਾ ਜੀ, ਸਵੇਰੇ ਆਉਂਦਾ ਜੀ।
ਬਾਪੂ ਜੀ, ਅਸੀਂ ਹੁਣ ਗੱਲਬਾਤ ਕਿੱਦਾਂ ਡਾਕਟਰਾਂ ਨਾਲ ਕਿੱਦਾਂ ਗੱਲਬਾਤ ਹੋ ਰਹੀ ਹੈ, ਕੀ ਕਹਿ ਰਹੇ ਨੇ?
ਡਾਕਟਰ ਕਹਿੰਦੇ ਜੀ ਅਸੀਂ ਆਪਣਾ ਟ੍ਰੀਟਮੈਂਟ ਜਾਰੀ ਰੱਖਿਆ ਵਾ ਜੀ, ਤੁਹਾਨੂੰ ਕਹਿਣੇ ਦੀ ਕੋਈ ਜ਼ਰੂਰਤ ਨਹੀਂ ਹੈ। ਮੈਂ ਜੋ ਸਾਡਾ ਜੋ ਫਰਜ਼ ਅਸੀਂ ਨਿਭਾ ਰਹੇ ਜੀ।
ਹੂੰ ਨਿਭਾ ਰਹੇ ਆ। ਤੇ ਖਰਚਾ ਕਿੰਨਾ ਕੁ ਆ ਰਿਹਾ ਜੇ ਗੱਲ ਕਰੀਏ?
ਹਾਂਜੀ। ਖਰਚਾ ਤਾਂ ਡੇਲੀ ਦਾ ਵਾਧੂ ਆਉਂਦਾ ਜੀ, ਚਾਰ ਪੰਜ ਹਜ਼ਾਰ ਰੁਪਏ ਡੇਲੀ ਦਾ ਲੱਗ ਜਾਂਦਾ ਜੀ।
ਡੇਲੀ ਪੰਜ ਚਾਰ ਪੰਜ ਹਜ਼ਾਰ ਰੁਪਏ ਖਰਚਾ ਆ ਰਿਹਾ। ਤੇ ਕਿੱਦਾਂ ਫਿਰ ਲੱਗ ਕਿੱਦਾਂ ਰਿਹਾ, ਮੈਨੇਜ ਕਿੱਦਾਂ ਹੋ ਰਿਹਾ? ਕਿ ਸੰਗਤ ਸੇਵਾ ਕਰ ਰਹੀ ਹੈ, ਕਿਸ ਤਰ੍ਹਾਂ ਚੱਲ ਰਿਹਾ?
ਸੰਗਤ ਕੋਈ ਨਹੀਂ ਜੀ, ਸੇਵਾ ਕਰਦੀ ਹੈ, ਟੋਲ ਪਲਾਜ਼ੇ ਵਾਲੇ ਕੰਮ ਕਰਾ ਰਹੇ ਜੀ ਜੀ।
ਟੋਲ ਪਲਾਜ਼ਾ ਵਾਲੇ ਗੱਲ ਕਰ ਰਹੇ ਹੋ।
ਹਾਂਜੀ ਹਾਂਜੀ ਹਾਂਜੀ
ਤੇ ਕਿਸੇ ਨੇ ਜਿੰਨੇ ਵੀ ਇਹ ਵੀਰ ਭੈਣ ਵੀਡੀਓ ਦੇਖ ਰਹੇ ਨੇ, ਪਹਿਲਾਂ ਤਾਂ ਵੀਡੀਓ ਸ਼ੇਅਰ ਕਰਿਓ। ਰੋਪੜ ਦੀ ਇਹ ਘਟਨਾ ਸੀਗੀ, ਘਨੌਲੀ ਦੀ ਕੁੜੀ ਹੈ ਕਮਲਪ੍ਰੀਤ ਕੌਰ, ਸਭ ਨੂੰ ਪਤਾ ਹੈ। ਜੇ ਕਿਸੇ ਨੇ ਸੇਵਾ ਕਰਨੀ ਹੋਵੇ, ਮਦਦ ਕਰਨੀ ਹੋਵੇ, ਪਰਿਵਾਰ ਪੀਜੀਆਈ ਵੀ ਇੱਕ ਪੀਜੀਆਈ ਦੇ ਵਿੱਚ ਬਾਈ ਨੰਬਰ ਵਾਰਡ ਐਮਰਜੈਂਸੀ ਦੇ ਵਿੱਚ ਦਾਖਲ ਹੈ ਜੀ ਕੁੜੀ। ਕੋਈ ਆਣ ਕੇ ਇੱਥੇ ਮਿਲ ਵੀ ਸਕਦੇ ਨੇ ਤੇ ਜਿਹੜੇ ਵੀ ਨੀਚੇ ਫੋਨ ਨੰਬਰ ਤੇ ਜਿਹੜੇ ਅਕਾਊਂਟ ਨੰਬਰ ਨੇ ਉਹ ਨੀਚੇ ਮੈਂਸ਼ਨ ਕਰ ਦਿੱਤੇ ਜਾਣਗੇ, ਤੇ ਕਿਸੇ ਨੇ ਸੰਪਰਕ ਕਰਨਾ ਹੋਵੇ ਇੱਥੇ ਆਣ ਕੇ ਮਿਲ ਸਕਦੇ ਨੇ ਪਰਿਵਾਰ ਨਾਲ।
ਜੀ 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 ਮਿਲ ਸਕਦੇ।
ਹੂੰ ਤੇ ਕੀ ਜਿੰਨੇ ਵੀਡੀਓ ਦੇਖ ਰਹੇ ਨੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਹਾਂਜੀ। ਅਸੀਂ ਤਾਂ ਇਹੀ ਕਹਿੰਦੇ ਵੀ ਸਭ ਵੱਧ ਤੋਂ ਵੱਧ ਗਰੀਬ ਪਰਿਵਾਰ ਦੀ ਮਦਦ ਕਰੋ ਜੀ।
ਹੂੰ
ਤੁਸੀਂ ਹਾਲਾਤ ਸਾਡੇ ਦੇਖ ਹੀ ਲਿੱਤੇ ਕਿੱਦਾਂ ਦੇ।
ਤੇ ਬਾਪੂ ਜੀ ਗੱਲ ਕਰੀਏ, ਜਦੋਂ ਅਸੀਂ ਹੁਣ ਅੰਦਰ ਗਏ ਬਾਈ ਨੰਬਰ ਵਾਰਡ ਦੇ, ਤੁਹਾਨੂੰ ਫੋਨ ਕੀਤਾ ਵੀ ਕੁੜੀ ਦੇਖਣੀ, ਤੁਸੀਂ ਕਹਿੰਦੇ ਇੱਕ ਵਾਰੀ ਵੀ ਧੀ ਨੂੰ ਦੇਖ ਲਓ। ਜੇ ਕੁੜੀ ਦੇਖੀ ਦੇਖੀ ਦੇਖਿਆ ਨਹੀਂ ਜਾ ਰਿਹਾ ਸੀ ਉਸ ਸੀਨ, ਕਿਉਂਕਿ ਜੇ ਗੱਲ ਕਰੀਏ ਸੱਜੀ ਬਾਂਹ ਇੱਕ ਮੇਨ ਮੇਨ ਆਪਣੀ ਬਾਂਹ ਹੁੰਦਾ, ਸਰੀਰ ਦਾ ਅੰਗ ਹੁੰਦਾ, ਉਹ ਕਿਸ ਤਰ੍ਹਾਂ ਕੱਟੀ ਹੋਈ ਸੀ, ਦੇਖ ਮਤਲਬ ਕਿ ਦੇਖਿਆ ਨਹੀਂ ਜਾ ਰਿਹਾ ਸੀ, ਅੱਖਾਂ ਵਿੱਚੋਂ ਹੰਝੂ ਤੱਕ ਆ ਰਹੇ ਸੀਗੇ।
ਹਾਂਜੀ। ਨਹੀਂ ਦੇਖਿਆ। ਹਾਂਜੀ। ਮੇਨ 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 ਬਾਂਹ 'ਤੇ ਜੀ। ਹਾਂਜੀ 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 ਹਾਂਜੀ। ਸਹੀ ਗੱਲ, ਸਹੀ ਗੱਲ ਹੈ ਜੀ।
ਹੂੰ
ਦੇਖੋ ਜੀ, ਉਹ ਤਾਂ ਜਿਉਂਦੀ ਜਿਉਂਦੀ ਜਾਗਦੀ ਲਾਸ਼ ਬਣ ਗਈ ਜੀ ਹੁਣ, ਉਹ ਤਾਂ ਕੰਮ ਕਰ ਨਹੀਂ ਸਕਦੀ, ਨਕਾਰਾ ਹੋ ਗਈ ਵੀ ਹੈ ਜੀ।
ਹੂੰ ਕਿਉਂਕਿ ਜੇ ਗੱਲ ਕਰੀਏ ਕੰਮ ਕਰਨੇ ਜੋਗੀ ਵੀ ਨਹੀਂ ਅੱਗੇ ਗਾਂਹ ਦੀ ਰਹੀ।
ਹਾਂਜੀ ਹਾਂਜੀ, ਕੰਮ ਤਾਂ ਉਹ ਤਾਂ ਹੋਣਾ ਨਹੀਂ ਜੀ ਹੁਣ, ਮੇਨ ਹੱਥ ਦਾ ਜਿਹੜਾ ਰਾਈਟ ਹੈਂਡ ਹੈ ਜੀ, ਉਹ ਕਟਿਆ ਗਿਆ।
ਹੂੰ ਉਹ ਕੱਟਿਆ ਗਿਆ।
ਹਾਂਜੀ।
ਇਹ ਨਾਲ ਕੌਣ ਨੇ ਆਪਣੇ
ਇਹ ਮੇਰੇ ਭਰਾ ਜੀ ਛੋਟੇ ਮੇਰੇ ਤੋਂ ਜੀ।
ਛੋਟੇ ਭਰਾ ਜੀ, ਗੱਲ ਕਰ ਸਕਦੇ?
ਹਾਂਜੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਵੇਂ ਦੇਖਦੇ ਹੋ ਬਾਪੂ ਜੀ, ਕਿਵੇਂ ਦੇ ਹਾਲਾਤ ਨੇ ਘਰ ਦੇ ਵਿੱਚ?
ਬਸ ਕਿਆ ਕਰਨਾ ਜੀ, ਕਿਸਮਤ ਮਾੜੀ ਆ। ਹਾਲਾਤ ਤਾਂ ਜਿਹੇ ਜਿਹੇ ਹੈਗੇ ਜੀ, ਪਤਾ ਹੀ ਹੈ ਜੀ। ਮਤਲਬ ਗਰੀਬ ਪਰਿਵਾਰ ਆ ਜੀ, ਮਤਲਬ ਤੇ ਕਰਨਾ ਕਿਆ ਹੈ ਜੀ, ਮਤਲਬ ਜੋ ਭਤੀਜੀ ਦੀ ਬਾਂਹ ਕੱਟਣੇ ਕਰਕੇ ਜੀ ਬਹੁਤ ਦੁੱਖ ਆ ਜੀ ਮਤਲਬ।
ਹੂੰ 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 ਕਹਿੰਦੇ ਧੀਆਂ ਦਾ ਇੱਕ ਸਹਾਰਾ ਹੁੰਦਾ ਬਾਪ ਨੂੰ, ਖੁੱਲ੍ਹ ਕੇ ਗੱਲਾਂ ਕਰ ਸਕਦੇ, ਪਰ ਕਿਤੇ ਨਾ ਕਿਤੇ ਉਹੀ ਧੀ ਅੱਜ ਸਟ੍ਰੈਚਰ ਦੇ ਉੱਪਰ ਲੰਬੀ ਪਈ ਹੋਈ ਹੈ।
ਬਿਲਕੁਲ ਜੀ, ਸਹੀ ਗੱਲ ਆ ਜੀ। ਮਤਲਬ ਕੁਛ ਕਹਿਣ ਨੂੰ ਵੀ ਦਿਲ ਨਹੀਂ ਕਰਦਾ ਜੀ, ਕਿਆ ਕਰੀਏ।
ਦਿਲ ਨਹੀਂ ਕਰਦਾ।
ਹਾਂ ਨਹੀਂ ਜੀ, ਮਤਲਬ ਬਹੁਤ ਮੁਸ਼ਕਲ ਹੋ ਗਿਆ ਜੀ, ਮਤਲਬ ਬੱਚੀ ਵਾਸਤੇ ਬਹੁਤ ਮੁਸ਼ਕਲ ਹੋ ਗਿਆ।
ਹੂੰ ਹਾਂਜੀ।
ਬਸ ਹੋਰ ਤਾਂ ਅਸੀਂ ਜ਼ਿਆਦਾ ਕਿਆ ਕਹਿਣਾ ਜੀ, ਮਤਲਬ ਪਤਾ ਹੀ ਹੈ ਜੀ ਤੁਹਾਨੂੰ ਬਾਕੀ ਹਾਲਾਤ।
ਹੂੰ ਸੋ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ। ਇਹ ਪਿਤਾ ਜੀ ਨੇ, ਇੱਕ ਲੜਕੀ ਦੇ ਧੀ ਕਮਲਪ੍ਰੀਤ ਕੌਰ ਹੈ ਤੇ ਤੇ ਕਹਿੰਦੇ ਜੀ ਪੀਜੀਆਈ ਦੇ ਵਿੱਚ ਦਾਖਲ ਹੈ ਪਿਛਲੀ ਪੱਚੀ ਤਰੀਕ ਤੋਂ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਕੇ ਪਰਿਵਾਰ ਨੂੰ ਇੱਥੇ ਮਿਲਿਆ ਜਾਵੇ। ਤਾਂ ਜਿਹੜੀ ਕਹਿੰਦੇ ਵੀ ਚਾਰ ਪੰਜ ਹਜ਼ਾਰ ਰੁਪਏ ਡੇਲੀ ਦਾ ਖਰਚਾ ਆ ਰਿਹਾ, ਟੋਲ ਪਲਾਜ਼ੇ ਵਾਲੇ ਮਦਦ ਤਾਂ ਕਰ ਰਹੇ ਨੇ, ਕਹਿੰਦੇ ਹੋਰ ਵੀ ਕਈ ਵਾਰ ਖਰਚਾ ਆ ਜਾਂਦਾ। ਤਾਂ ਬੇਨਤੀ ਹੈ ਸਮੂਹ ਸਾਧ ਸੰਗਤ ਨੂੰ ਵੀ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਕੇ ਪਰਿਵਾਰ ਦੀ ਮਦਦ ਕੀਤੀ ਜਾਵੇ। ਅਕਾਊਂਟ ਨੰਬਰ ਨੀਚੇ ਮੈਂਸ਼ਨ ਕਰ ਦਿੱਤਾ ਜਾਊਗਾ ਤੇ ਕੋਈ ਫੋਨ ਨੰਬਰ ਹੈ ਤੁਸੀਂ ਬੋਲ ਕੇ ਦੱਸ ਸਕਦੇ ਹੋ ਕੋਈ ਫੋਨ ਨੰਬਰ?
ਹਾਂ ਬਾਈ, ਕੋਈ ਫੋਨ ਨੰਬਰ ਹੈ ਤੁਸੀਂ ਦੱਸ ਦੱਸ ਸਕਦੇ ਹੋ ਸੰਗਤਾਂ ਨੂੰ?
ਹਾਂ, ਬੇਟੀ ਦਾ ਨੰਬਰ ਹੈਗਾ ਜੀ, ਉਹ ਉਹ ਤਾਂ ਗੂਗਲ ਪੇ ਤੇ ਚੱਲ ਰਿਹਾ ਉਹਦੇ ਤੇ ਜੀ।
ਤੁਹਾਡੇ ਕੋਲੇ ਹੁੰਦਾ ਜੀ? ਅ, ਨ- ਬੋਲ ਕੇ ਦੱਸ ਦਿਓ ਜੀ।
ਇੱਕ ਮਿੰਟ, ਮੈਂ ਦੇ ਦਿੰਦਾ ਜੀ ਮੈਂ ਨੰਬਰ।
ਤੁਸੀਂ ਆਪਣਾ ਕੋਈ ਫੋਨ ਨੰਬਰ ਜੇ ਕਿਸੇ ਨੇ ਸੰਪਰਕ ਕਰਨਾ ਹੋਵੇ?
ਸੰਪਰਕ ਕਰਨੇ ਨੂੰ ਮੇਰਾ ਹੈਗਾ ਜੀ ਅਠਾਨਵੇਂ ਪੰਜ ਤਰਵੰਜਾ ਉੱਨੀ ਅੱਠ ਉਣੰਜਾ ਫੋਨ ਨੰਬਰ ਜੀ।
ਠੀਕ ਹੈ ਜੀ। ਕੀ ਨਾਮ ਸੀ ਆਪਣਾ ਜੀ?
ਮੇਰਾ ਨਾਮ ਫਤਿਹ ਸਿੰਘ ਹੈ ਜੀ, ਪਿੰਡ ਘਨੌਲੀ ਤੋਂ ਹੈ ਜੀ।
ਪਿੰਡ ਘਨੌਲੀ ਤੋਂ।
ਹਾਂਜੀ ਹਾਂਜੀ।
ਫਤਿਹ ਸਿੰਘ ਨਾਮ ਹੈ ਜੀ। ਨ- ਬਾਬਾ ਜੀ ਨੇ ਆਪਣਾ ਨੰਬਰ ਬੋਲਿਆ ਤੇ ਕਿਸੇ ਨੇ ਸੰਪਰਕ ਕਰਨਾ ਹੋਵੇ ਇਹਨਾਂ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਧੰਨਵਾਦ ਜੀ।
ਬੇਟੀ ਦਾ ਨੰਬਰ ਤੁਹਾਨੂੰ ਦੇ ਦਿੰਦਾ ਜੀ ਗੂਗਲ ਪੇ ਵਾਲਾ।
ਠੀਕ ਹੈ ਜੀ।
ਤੁਸੀਂ ਉਹ ਨਾਲ ਮੈਂਸ਼ਨ ਕਰ ਦਿਓ।
ਠੀਕ ਹੈ ਜੀ।
ਕੋਈ
ਕਮਲਪ੍ਰੀਤ ਕੌਰ ਦੇ ਨਾਮ ਤੇ ਹੀ ਹੈ ਜੀ?
ਹਾਂਜੀ ਹਾਂਜੀ।
ਠੀਕ ਹੈ ਜੀ। ਇੱਕ ਕਮਲਪ੍ਰੀਤ ਕੌਰ ਦੇ ਨਾਮ ਤੇ ਗੂਗਲ ਪੇ ਨੰਬਰ ਨੀਚੇ ਹੋਊਗਾ ਜੀ, ਉਹ ਮੈਂਸ਼ਨ ਕਰ ਦਿੱਤਾ ਜਾਊਗਾ ਤੇ ਉਸ ਦੇ ਉੱਪਰ ਵੀ ਜੇ ਕਿਸੇ ਨੇ ਅ, ਸੇਵਾ ਕਰਨੀ ਹੋਵੇ, ਸਹਾਇਤਾ ਕਰਨੀ ਹੋਵੇ ਤਾਂ ਪਰਿਵਾਰ ਨੂੰ ਮਿਲ ਕੇ ਇੱਕ ਵਾਰ ਫ- ਗੱਲ ਕਰਕੇ ਕਰ ਸਕਦੇ ਹੋ। ਧੰਨਵਾਦ ਜੀ।